ਕਾਕੂ, ਭਾਂਡੇ ਵੰਡੇ ਗਏ ਨੇ ਅੱਜ ਤੁਹਾਡੇ ਵੱਲੋਂ, ਕਿਸ ਤਰ੍ਹਾਂ ਵੇਖਦੇ ਹੋ?
ਭਾਂਡੇ ਜਿਵੇਂ ਕਿ ਹੁਣ ਸੰਗਰੂਰ ਦਾ ਟੈਂਪਰੇਚਰ ਜੀ ਬਹੁਤ 40-45 ਡਿਗਰੀ ਸੈਲਸੀਅਸ ਉੱਤੇ ਹੋ ਰਿਹਾ ਜੀ।
ਤੁਸੀਂ 100-150 ਭਾਂਡੇ ਲੈ ਕੇ ਆਏ ਹੋ, ਜੇਕਰ ਇਹਨਾਂ ਦੀ ਪੈਸਿਆਂ ਦੀ ਗੱਲ ਕੀਤੀ ਜਾਵੇ ਤਾਂ ਪੈਸਿਆਂ ਦਾ ਅਰੇਂਜਮੈਂਟ ਕਿੱਥੋਂ?
ਉਹ ਜਿਵੇਂ ਜੀ ਮਹੀਨੇ ਤੋਂ ਮਹੀਨੇ ਮੈਨੂੰ ਪੋਕਟ ਮਨੀ ਮਿਲਦੀ ਹੈ ਮੇਰੇ ਘਰਦਿਆਂ ਥਰੂ।
ਤੁਹਾਡੇ ਪਿਤਾ ਜੀ ਵੀ ਸਮਾਜ ਸੇਵਾ ਕਰਦੇ ਰਹੇ ਨੇ, ਹੁਣ ਤੁਹਾਨੂੰ ਅੱਗੇ ਲੈ ਕੇ ਆਏ ਨੇ।
ਸਾਰਾ ਕੁਝ ਮੈਂ ਆਪਣੇ ਪਾਪਾ ਤੋਂ ਹੀ ਸਿੱਖਿਆ ਜੀ।
ਲਗਾਤਾਰ ਉੱਤਰ ਭਾਰਤ ਦੇ ਵਿੱਚ ਗਰਮੀ ਆਪਣਾ ਪ੍ਰਕੋਪ ਦਿਖਾ ਰਹੀ ਆ। ਜੇਕਰ ਤਾਪਮਾਨ ਦੀ ਗੱਲ ਕੀਤੀ ਜਾਵੇ, ਤਾਪਮਾਨ ਸੰਗਰੂਰ ਦੇ ਵਿੱਚ 44-45 ਦਿਖਾਈ ਦਿੰਦਾ ਤੇ ਸਭ ਦੇ ਪਸੀਨੇ ਛੁਡਾ ਰੱਖੇ ਨੇ। ਪਰ ਕੁਝ ਅਜਿਹੇ ਸਮਾਜ ਸੇਵੀ ਵੀ ਨੇ ਜੋ ਇਨਸਾਨਾਂ ਦੇ ਨਾਲ ਨਾਲ ਪਸ਼ੂ ਪੰਛੀਆਂ ਬਾਰੇ ਵੀ ਸੋਚ ਰਹੇ ਨੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਪਸ਼ੂ ਪੰਛੀ ਪਾਣੀ ਦੀ ਤਲਾਸ਼ ਦੇ ਲਈ ਦਰ-ਦਰ ਭਟਕਦੇ ਹੋਏ ਨਜ਼ਰ ਆਉਂਦੇ ਨੇ। ਪਹਿਲਾਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਨਾ ਚਾਹੁੰਦੇ ਹਾਂ ਕਿ ਮਿੱਟੀ ਦੇ ਇੱਥੇ ਬਰਤਨ ਪਏ ਨੇ, ਮਿੱਟੀ ਦੇ ਬਰਤਨ ਸੇਵਾ ਕੀਤੀ ਗਈ ਆ, ਵੰਡੇ ਜਾ ਰਹੇ ਨੇ ਲੋਕਾਂ ਨੂੰ, ਕਿਉਂਕਿ ਇਹਨਾਂ ਆਖਿਆ ਜਾ ਰਿਹਾ ਕਿ ਇਹਨਾਂ ਨੂੰ ਆਪਣੇ ਦਰਵਾਜ਼ਿਆਂ ਦੇ ਬਾਹਰ ਰੱਖੋ, ਛੱਤਾਂ ਦੇ ਉੱਤੇ ਰੱਖੋ, ਪਾਣੀ ਦੇ ਭਰ ਕੇ ਰੱਖੋ, ਕਿਉਂਕਿ ਜੋ ਪਸ਼ੂ ਪੰਛੀ ਨੇ ਉਹ ਤਿਹਾਏ ਨਾ ਮਰ ਜਾਣ। ਸਮਾਜ ਸੇਵੀ ਅਕਰਮ ਸ਼ੰਮੀ ਦੇ ਪੁੱਤਰ, ਜਿਨ੍ਹਾਂ ਨੂੰ ਪਿਆਰ ਨਾਲ ਕਾਕੂ ਆਖਿਆ ਜਾਂਦਾ, ਉਹਨਾਂ ਦੇ ਵੱਲੋਂ ਇਹ ਸੇਵਾ ਕੀਤੀ ਗਈ ਆ। ਕਾਕੂ ਨਾਲ ਗੱਲ ਕਰ ਲੈਂਦੇ ਆ। ਕਾਕੂ, ਭਾਂਡੇ ਵੰਡੇ ਗਏ ਨੇ ਅੱਜ ਤੁਹਾਡੇ ਵੱਲੋਂ, ਕਿਸ ਤਰ੍ਹਾਂ ਵੇਖਦੇ ਹੋ?
ਭਾਂਡੇ ਜਿਵੇਂ ਕਿ ਹੁਣ ਸੰਗਰੂਰ ਦਾ ਟੈਂਪਰੇਚਰ ਜੀ ਬਹੁਤ 40-45 ਡਿਗਰੀ ਸੈਲਸੀਅਸ ਉੱਤੇ ਹੋ ਰਿਹਾ ਜੀ, ਤਾਂ ਇਹਦੇ ਕਰਕੇ ਪਸ਼ੂ ਪੰਛੀ ਹੋ ਗਏ, ਜਾਨਵਰ ਹੋ ਗਏ, ਉਹਨਾਂ ਨੂੰ ਬਹੁਤ ਤਕਲੀਫ ਹੁੰਦੀ ਹੈ ਜੀ। ਅਤੇ ਆਹ ਸਭ ਕੁਛ ਦੇਖਦੇ ਹੋਏ ਅੱਜ ਮੈਂ ਆਪਣਾ ਜਿੰਨੇ ਵੀ ਬੱਸ ਸਟੈਂਡ ਨੇ ਜੀ, ਬੱਸ ਸਟੋਪ ਨੇ ਜੀ, ਉੱਥੇ 100 ਤੋਂ 150 ਮਿੱਟੀ ਦੇ ਭਾਂਡੇ ਦਿੱਤੇ ਗਏ ਨੇ ਜੀ ਮੇਰੇ ਵੱਲੋਂ ਕਿ ਹਾਂ ਜਿੰਨੇ ਵੀ ਉਹ ਨੇ ਪਸ਼ੂ ਪੰਛੀ ਨੇ, ਉਹਨਾਂ ਨੂੰ ਵਧੀਆ ਪਾਣੀ ਦਿੱਤਾ ਜਾ ਸਕੇ ਜੀ।
ਕਾਕੂ, ਜੇਕਰ ਗੱਲ ਕੀਤੀ ਜਾਵੇ, ਤੁਸੀਂ 100-150 ਭਾਂਡੇ ਲੈ ਕੇ ਆਏ ਹੋ, ਜੇਕਰ ਇਹਨਾਂ ਦੀ ਪੈਸਿਆਂ ਦੀ ਗੱਲ ਕੀਤੀ ਜਾਵੇ ਤਾਂ ਪੈਸਿਆਂ ਦਾ ਅਰੇਂਜਮੈਂਟ ਕਿੱਥੋਂ?
ਉਹ ਜਿਵੇਂ ਜੀ ਮਹੀਨੇ ਤੋਂ ਮਹੀਨੇ ਮੈਨੂੰ ਪੋਕਟ ਮਨੀ ਮਿਲਦੀ ਹੈ ਮੇਰੇ ਘਰਦਿਆਂ ਥਰੂ, ਅਤੇ ਜੀ ਜਿਹੜੀ ਪੋਕਟ ਮਨੀ ਹੁੰਦੀ ਹੈ, ਕਈ ਹੁੰਦੇ ਨੇ ਕਿ ਖਰਚ ਦੇਣਾ, ਪਰ ਨਹੀਂ ਜੀ, ਐਵੇਂ ਨਹੀਂ ਕਿ ਮੈਂ ਜਿਹੜੀ ਸਾਰੀ ਪੋਕਟ ਮਨੀ ਹੈ ਜੀ ਉਹ ਆਪਣੀ ਜੋੜ ਕੇ ਰੱਖਦਾ ਜੀ। ਜਿੱਥੇ ਮੈਨੂੰ ਲੱਗਦਾ ਕਿ ਉਰੇ ਲੋੜਵੰਦ ਪੰਛੀਆਂ ਨੂੰ, ਜਾਨਵਰਾਂ ਨੂੰ, ਲੋਕਾਂ ਨੂੰ ਲੋੜ ਹੈਗੀ ਹੈ ਜੀ, ਉੱਥੇ ਮੈਂ ਉੱਥੇ ਜ਼ਰੂਰ ਉਹਨਾਂ ਦੀ ਹੈਲਪ ਕਰਕੇ ਆਉਂਦਾ ਜੀ।
ਤੁਹਾਡੇ ਪਿਤਾ ਜੀ ਵੀ ਸਮਾਜ ਸੇਵਾ ਕਰਦੇ ਰਹੇ ਨੇ, ਹੁਣ ਤੁਹਾਨੂੰ ਅੱਗੇ ਲੈ ਕੇ ਆਏ ਨੇ।
ਸਾਰਾ ਕੁਛ ਮੈਂ ਆਪਣੇ ਪਾਪਾ ਤੋਂ ਹੀ ਸਿੱਖਿਆ ਜੀ, ਜੋ ਵੀ ਸਿੱਖ ਰਿਹਾ ਤਾਂ ਉਹਨਾਂ ਤੋਂ ਹੀ ਸਿੱਖ ਰਿਹਾ ਜੀ।
ਜੀ ਬਿਲਕੁਲ, ਛੋਟੇ ਬੱਚੇ ਦੇ ਜਜ਼ਬੇ ਨੂੰ ਸਲਾਮ ਕਰਦੇ ਹਾਂ ਜੋ ਅਜਿਹੀ ਸੋਚ ਆ, ਆਪਣੇ ਪਿਤਾ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਜੋ ਅੱਜ ਪਸ਼ੂ ਪੰਛੀਆਂ ਬਾਰੇ ਸੋਚਦੇ ਨੇ, ਕਦੇ ਲੋਕਾਂ ਬਾਰੇ ਸੋਚਦੇ ਨੇ, ਬੇਸਹਾਰਾ ਬਾਰੇ ਸੋਚਦੇ ਨੇ। ਪਰ ਉੱਥੇ ਹੀ ਪਵਨ ਕੁਮਾਰ ਸ਼ਰਮਾ ਖੜੇ ਨੇ, ਟ੍ਰੈਫਿਕ ਇੰਚਾਰਜ ਨੇ ਜ਼ਿਲ੍ਹੇ ਸੰਗਰੂਰ ਦੇ। ਸ਼ਰਮਾ ਜੀ, ਕਿਸ ਤਰ੍ਹਾਂ ਵੇਖਦੇ ਹੋ? ਪਹਿਲਾਂ ਤੁਸੀਂ ਵੀ ਅਕਸਰ ਵੇਖਿਆ ਹੋਊ, ਸੰਗਰੂਰ ਦੇ ਚਾਰੇ ਗੇਟਾਂ ਦੇ ਉੱਤੇ ਚਾਰ ਖੇਲਾਂ ਬਣੀਆਂ ਹੁੰਦੀਆਂ ਸੀ ਪਾਣੀ ਪੀਣ ਦੇ ਲਈ, ਵੀ ਕੋਈ ਵੀ ਡੰਗਰ ਆਵੇ ਤਾਂ ਪਾਣੀ ਪੀ ਸਕਦਾ, ਪਰ ਹੁਣ ਉਹ ਵੀ ਅਲੋਪ ਹੋ ਗਈ ਹੈ, ਪਰ ਅਜਿਹਾ ਉਪਰਾਲਾ।
ਪਹਿਲੇ ਤਾਂ ਅਸੀਂ ਬੜੀ ਖੁਸ਼ੀ ਦੀ ਗੱਲ ਆ ਵੀ ਜਿਹੜਾ ਬੱਚਾ ਹੈਗਾ, ਜਿਸ ਨੂੰ ਕਾਕੂ ਕਹਿੰਦੇ ਨੇ, ਛੋਟਾ ਨਿਕਨੇਮ ਹੈ ਇਹਦਾ, ਇਹਨੂੰ ਜੋ ਵੀ ਮਹੀਨੇ ਬਾਅਦ ਖਰਚਾ ਮਿਲਦਾ, ਉਹਦੇ ਵਿੱਚੋਂ ਪੈਸੇ ਬਚਾ ਕੇ ਅੱਜ ਇਹਨੇ ਕਰੀਬ 150 ਦੇ ਕਰੀਬ ਭਾਂਡੇ ਲੈ ਕੇ ਆਇਆ। ਇਹ ਭਾਂਡੇ ਜਿੰਨੇ ਵੀ ਸ਼ਹਿਰ ਦੇ ਵਿੱਚ ਕਾਰਾਂ ਦੀ ਯੂਨੀਅਨਾਂ ਨੇ, ਟੈਂਪੂ ਯੂਨੀਅਨਾਂ ਨੇ, ਉਹਨਾਂ ਦੇ ਕੋਲ ਅਸੀਂ ਪਹੁੰਚਾਵਾਂਗੇ। ਉਹਨਾਂ ਨਾਲ ਮੀਟਿੰਗ ਕੀਤੀ ਆ, ਉਹਨਾਂ ਨੇ ਡਰਾਈਵਰ ਭਰਾ ਨੇ ਬੜਾ ਸਹਿਯੋਗ ਦਿੱਤਾ ਸਾਨੂੰ। ਉਹ ਕਹਿੰਦੇ ਵੀ ਅਸੀਂ ਆਪਦੇ ਯੂਨੀਅਨ ਦੇ ਵਿੱਚ 10 ਦੇ 10 ਭਾਂਡੇ ਰੱਖਾਂਗੇ, ਇਹਨਾਂ ਦੇ ਵਿੱਚ ਸੁਬਾਹ ਵੀ ਪਾਣੀ ਪਾਵਾਂਗੇ, ਸ਼ਾਮ ਨੂੰ ਜਾਣ ਲੱਗੇ ਵੀ ਪਾਣੀ ਪਾਵਾਂਗੇ, ਇਹਦੀ ਸਫਾਈ ਵੀ ਰੱਖਾਂਗੇ, ਇਹਨੂੰ ਸਾਂਭ ਕੇ ਵੀ ਰੱਖਾਂਗੇ, ਤਾਂ ਕਿ ਜਿਹੜਾ ਗਰਮੀ ਆ 45 ਦੇ ਕਰੀਬ ਆਪਣਾ ਟੈਂਪਰੇਚਰ ਪਹੁੰਚ ਚੁੱਕਿਆ, ਇਸ ਲਈ ਜਿਹੜੇ ਪੰਛੀ ਨੇਗੇ ਪਿਆਸ ਨਾਲ ਮਰ ਰਹੇ ਸੀਗੇ, ਪਸ਼ੂ ਵੀ ਇਹ 'ਚੋਂ ਪਾਣੀ ਪੀ ਜਾਣਗੇ ਤੇ ਕਈ ਛੋਟੇ ਛੋਟੇ ਬੱਚੇ ਪੰਛੀਆਂ ਦੇ ਨਹਾਉਂਦੇ ਵੀ ਦੇਖੇ ਗਏ ਨੇਗੇ। ਮੈਂ ਆਪਦੇ ਘਰ ਦੇ ਵਿੱਚ ਵੀ ਇਹ ਰੱਖੇ ਹੋਏ ਨੇ ਪੰਜ ਛੇ ਭਾਂਡੇ ਤੇ ਨਾਲ ਆਲ੍ਹਣੇ ਬਣਾ ਕੇ ਵੀ ਰੱਖੇ ਨੇ, ਤਾਂ ਕਿ ਪੰਛੀ ਉਹਦੇ ਵਿੱਚ ਗਰਮੀ ਤੋਂ ਬਚ ਸਕਣ। ਤੁਹਾਡੇ ਚੈਨਲ ਰਾਹੀਂ ਅਸੀਂ ਅਪੀਲ ਕਰਦੇ ਹਾਂ ਵੀ ਹਰ ਇੱਕ ਇਨਸਾਨ ਨੂੰ ਆਪਦੇ ਘਰ ਦੇ ਵਿੱਚ ਦੋ ਦੋ ਤਿੰਨ ਤਿੰਨ ਭਾਂਡੇ ਰੱਖਣੇ ਚਾਹੀਦੇ, ਬਾਹਰ ਵੀ ਰੱਖਣਾ ਚਾਹੀਦਾ, ਕੋਈ ਪਸ਼ੂ ਆਉਂਦਾ, ਕੋਈ ਕੁੱਤਾ ਆਉਂਦਾ, ਉਹ ਪਾਣੀ ਪੀ ਸਕੇ।
ਜੀ ਬਿਲਕੁਲ, ਜਿੱਥੇ ਪਵਨ ਕੁਮਾਰ ਸ਼ਰਮਾ ਨੇ ਵੀ ਆਖਿਆ ਕਿ ਹਰ ਇੱਕ ਵਿਅਕਤੀ ਨੂੰ ਆਪਣੇ ਘਰ ਦੇ ਬਾਹਰ, ਦੁਕਾਨ ਦੇ ਬਾਹਰ ਅਜਿਹੇ ਮਿੱਟੀ ਦੇ ਭਾਂਡੇ ਰੱਖਣੇ ਚਾਹੀਦੇ ਨੇ ਤਾਂ ਜੋ ਪੰਛੀ, ਪਸ਼ੂ ਇਹਨਾਂ ਦੇ ਵਿੱਚ ਪਾਣੀ ਪੀ ਸਕਣ। ਕੈਮਰਾਮੈਨ ਮਹਿੰਦਰ ਨਾਲ ਹਰਜੀਤ ਸਿੰਘ ਸਿੱਧੂ, Sanjha TV, ਸੰਗਰੂਰ।